ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਬਾਅਦ ਦੁਪਹਿਰ ਦਾ ਹੈਗਾ। ਅੱਜ ਸਵੇਰ ਦੇ ਉਡੀਕ 'ਚ ਬੈਠੇ ਸੀ ਵੀ ਭਾਈ ਤੂੜੀ ਵਾਲੇ ਆਉਣਗੇ, ਤੂੜੀ ਵਾਲੇ ਆਉਣਗੇ। ਹੁਣ ਆਏ ਨੇਗੇ। 3 ਵਜੇ ਲੱਗੇ ਨੇ ਤੂੜੀ ਪਾਉਣ, ਘੰਟਾ ਹੋ ਗਿਆ ਤੂੜੀ ਪਾਉਣ ਲੱਗਿਆਂ ਨੂੰ। ਅੱਜ ਕੱਖ ਕੰਡਾ ਵੀ ਲੇਟ ਹੋ ਗਿਆ। ਬਸ ਸਰਦਾਰ ਜੀ ਪਾ ਰਹੇ ਨੇ ਉਧਰ, ਕਿਉਂਕਿ ਬੰਦੇ ਜ਼ਿਆਦੇ ਨੇਗੇ, ਤੂੜੀ ਪਾ ਰਹੇ ਨੇਗੇ। ਤੇ ਮਸਾਂ ਸਾਇੰਤ ਆਈ ਆਪਣੀ ਤੂੜੀ ਦੀ, ਕਿਉਂਕਿ ਹੁਣ ਇੱਕ ਦੋ ਦਿਨਾਂ ਨੂੰ ਆਪਣੀ ਕਣਕ ਵੀ ਵੱਢਣ ਵਾਲੀ ਹੈ, 5-7 ਦਿਨਾਂ ਥਾਈਂ। ਤੇ ਕਣਕ ਵੱਢਣ ਤੋਂ ਬਾਅਦ ਫੇਰ ਤੂੜੀ ਪਊਗੀ। ਤੂੜੀ ਪਾਉਣ ਨੂੰ ਥਾਂ ਨਹੀਂ ਸੀ ਜਿਹੜੀ ਆਪਣੀ, ਸੁਭਾਅ ਤਾਂ ਬਹੁਤ ਵੱਡੀ ਹੈ, ਪਰ ਪਰ ਵਾਲੀ ਤੂੜੀ ਨਾਲ ਭਰੀ ਪਈ ਸੀ, ਕਿਉਂਕਿ ਕੁਛ ਆਪਣੇ ਐਤਕੀਂ ਮੱਝਾਂ ਘੱਟ ਹੋ ਸੀਗੀਆਂ, ਕੁਛ ਆਪਣੇ ਅਚਾਰ ਪਾਇਆ ਹੋਇਆ ਸੀ ਮੱਝਾਂ ਲਈ, ਤਾਂ ਕਰਕੇ ਤੂੜੀ ਵੱਧ ਪਈ ਸੀਗੀ। ਤੂੜੀ ਦਾ ਰੇਟ ਵੀ ਨਹੀਂ, ਬਸ ਭੋਅ ਦੇ ਭਾਅ ਸਿੱਟੀ ਆ। ਕੋਈ ਜਿੰਨਾ ਕੁ ਖਰਚਾ ਹੋਇਆ ਸੀ, ਸੰਭਾਲ ਹਜੇ ਜਿਹੜੀ ਕਰੀ ਉਹ ਬਾਕੀ। ਪਰ ਰੇਟ ਬਹੁਤ ਸੀ ਤੂੜੀ ਦੇ ਪਿਛਲੇ ਸਾਲ, ਤੇ ਐਤਕੀਂ ਰੇਟ ਬਿਲਕੁਲ ਨਹੀਂ ਹੈਗਾ। 350 ਨੂੰ ਦਿੱਤੀ ਹੈਗੀ ਤੂੜੀ। ਤੇ ਚਲੋ, ਜਿਹੜਾ ਕੁਛ ਕਰਮਾਂ 'ਚ ਹੁੰਦਾ, ਉਹੀ ਕੁਛ ਮਿਲਦਾ, ਹਨਾ। ਤੇ ਆਪਾਂ ਨੇ ਕੰਮ ਧੰਦੇ ਕਰਨਾ ਹੈ, ਸਾਡੀ ਸਬਜ਼ੀ ਸੁਬਜੀ ਦੀ ਕੋਈ ਤਿਆਰੀ ਨਹੀਂ। ਸੁਖਮਨ, ਚਟਣੀ ਨਾ ਕੁੱਟ ਲਈ, ਟਮਾਟਰ ਪਏ ਨੇ।
ਕੁਛ ਮਰਜ਼ੀ ਕਰ ਲਓ।
ਹੈਂ, ਖਾ ਲਓਗੇ ਚਟਣੀ ਓਏ? ਹੈਂ ਗੁਰਮਨ? ਤੇ ਚਟਣੀ ਕੁੱਟ ਲਾਂਗੇ, ਨਹੀਂ ਮੂੰਗੀ ਦੀ ਦਾਲ ਧਰ ਲਾਂਗੇ, ਮੂੰਗੀ ਮਸਰੀ ਦੀ, ਹਨਾ। ਤੇ ਚੌਲ ਖਾਓਗੇ ਨਾਲ? ਚੌਲ ਬਣਾਈਏ, ਦਾਲ ਚੌਲ? ਹੈਂ, ਖਾ ਲੇਂਗੇ?
ਚੌਲ।
ਬਦਾਮ ਖਾਣੇ। ਕਹਿੰਦੇ ਹੁੰਦੇ ਨੇ ਅਕਲ ਬਦਾਮ ਖਾ ਕੇ ਨਹੀਂ ਆਉਂਦੀ, ਅਕਲ ਉਦੋਂ ਆਉਂਦੀ ਹੈ ਜਦੋਂ ਬੰਦੇ ਨੂੰ ਠੋਕਰਾਂ ਵੱਜਦੀਆਂ ਨੇ। ਤੇ ਬਦਾਮ ਖਾ ਕੇ ਕਦੇ ਅਕਲ ਨਹੀਂ ਆਊਗੀ। ਅਕਲ ਜਿੰਨੀਆਂ ਆਪਾਂ ਨੂੰ ਠੋਕਰਾਂ ਵੱਜਣਗੀਆਂ, ਉਨੀ ਛੇਤੀ ਉਨੀ ਅਕਲ ਆਊਗੀ। ਤੇ ਨਹੀਂ ਜੇ ਬਦਾਮ ਖਾ ਕੇ ਅਕਲ ਆਉਂਦੀ ਹੋਵੇ, ਆਪਾਂ ਬੋਰੀ ਬੋਰੀ ਬਦਾਮਾਂ ਦੀ ਖਾ ਲਈਏ ਠੋਕ। ਦੇਖੋ, ਇਹ ਦਿਖਾਈ ਡੱਬਾ। ਡੱਬਾ ਹਰ ਗੁਰਮਨ ਡੱਬਾ ਹੀ ਰੱਖੀ ਬੈਠੀ ਆ। ਇਹ ਡੈਡੀ ਲਿਆਏ ਸੀਗੇ ਵੀ ਭੈਣ ਭਾਈ ਤੇਰੇ, ਕਹਿੰਦੇ ਭੈਣ ਭਾਈਆਂ ਨੂੰ ਕੀ ਹੁੰਦਾ, ਟਾਫੀਆਂ। ਹੋਰ ਲਿਆਇਓ ਡੈਡੀ। ਚਲੋ ਜੀ, ਹਨਾ, ਬੱਚਿਆਂ ਦਾ ਖਾਣਾ ਦਾਣਾ ਬੱਚੇ ਖਾਈ ਲੈਂਦੇ, ਆਪ ਵੀ ਖਾ ਲੈਂਦੇ ਹੈਗੇ। ਕੱਲੇ ਬੱਚਿਆਂ ਨੇ ਨਹੀਂ ਖਾਧੇ, ਆਪ ਵੀ ਸਰਦਾਰ ਜੀ ਵੀ ਖਾ ਖੂ ਲੈਂਦੇ ਨੇਗੇ। ਇੱਕ ਡੱਬਾ ਪਿਸਤੇ ਦਾ ਸੀਗਾ, ਇੱਕ ਡੱਬਾ ਬਦਾਮਾਂ ਦਾ ਸੀਗਾ, ਸਾਰਾ ਖਤਮ ਹੋ ਗਿਆ। ਆਹ ਪਤਾ ਨਹੀਂ ਮੇਰੇ ਬੁੱਲ੍ਹ ਤੇ ਕੀ ਹੋ ਗਿਆ, ਪੱਕ ਜਾਣਾ ਥੋੜੇ ਚਿਰ ਬਾਅਦ, ਪਤਾ ਨਹੀਂ ਕਾਹਦੀ ਅਲਰਜੀ ਹੋ ਜਾਂਦੀ ਹੈ। ਤੇ ਤੂੜੀ ਪਾ ਰਹੇ ਨੇ ਉਧਰ, ਬਹੁਤ ਜਣੇ ਨੇਗੇ ਤੇ ਨਾਲ ਹੁੰਦੇ ਤੋਲਦੇ ਨੇ ਕੰਡੇ ਤੇ। ਤੇ ਉਧਰ ਤਾਂ ਕਰਕੇ ਮੈਂ ਬਸ ਸਰਦਾਰ ਜੀਆਂ ਨਾਲ ਪਾਣੀ ਧਾਣੀ ਪਿਆਇਆ ਹੀ, ਕਿਉਂਕਿ ਕਟਰੂ ਉਹ ਬਗਾਨੇ ਬੰਦੇ ਨੇ ਹਨਾ, ਡਰਦੇ ਨੇਗੇ, ਤਾਂ ਕਰਕੇ ਬਸ ਇੱਥੇ ਹੀ ਬੈਠੇ ਆਂਗੇ। ਮੈਂ ਨਾ ਜਿਹੜਾ ਪੀਸਾਂ ਦਾ ਸੂਟ ਲਈ ਤੇ ਸਿਲਾਈ ਕਰਕੇ ਪਾ ਲਿਆ।
ਪਰਸੋਂ ਕੱਟਿਆ ਸੀ, ਅੱਧਾ ਕੱਲ੍ਹ ਬਣਾ ਲਿਆ, ਅੱਧਾ ਅੱਜ ਬਣਾ ਲਿਆ। ਜਦੋਂ ਪਾ ਕੇ ਦੇਖਣ ਲੱਗੀ, ਬੀਬੀ ਕਹਿੰਦੀ ਨਾ ਲਾਹ, ਕਹਿੰਦੀ ਹੁਣ ਉਹ ਕਰ ਲਿਓ, ਆਥਣੇ ਨਹਾ ਕੇ ਲਾਹ ਦੀਂ। ਲੋ ਜੀ, ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੇ ਆ। ਆਪਣੇ ਪਾ ਰਹੇ ਨੇ ਤੂੜੀ, ਤੂੜੀ ਪਾ ਰਹੇ ਨੇਗੇ। ਥੋੜ੍ਹਾ ਦੂਰ ਪੈਂਦਾ ਤੂੜੀ ਨੂੰ, ਤੂੜੀ ਨੂੰ ਦੂਰ ਪੈਂਦਾ, ਇਸ ਕਰਕੇ ਨਾ ਟਰਾਲੀ ਦੇ ਵਿੱਚ ਆਪਣਾ ਟਰੈਕਟਰ ਨਾਲ ਲੱਗਿਆ ਹੋਇਆ ਹੈਗਾ। ਇਸ ਕਰਕੇ ਆਪਣੇ ਮੱਝਾਂ ਸਾਰੀਆਂ ਅੱਜ ਅੰਦਰਲੇ ਸ਼ੈੱਡ 'ਚ ਹੀ ਨੇਗੀਆਂ, ਬਾਹਰਲੇ ਸ਼ੈੱਡ 'ਚ ਤੂੜੀ ਸਵਾਤ ਵਿਹਲੀ ਕਰ ਰਹੇ ਨੇਗੇ। ਠੀਕ ਆ ਜੀ, ਉਹ ਭਾਈਆਂ ਦਾ ਕੈਂਟਰ ਹੈਗਾ। ਲੋ ਜੀ, ਆਪਣੀ ਸਬਜ਼ੀ 'ਚ ਕੱਖ ਕਿੰਨੇ ਹੋਏ ਪਏ ਨੇ। ਸਬਜ਼ੀ ਸਾਰੀ ਵਧੀਆ ਹੋ ਗਈ, ਇਸ ਤਰ੍ਹਾਂ ਦੀ ਹੋ ਗਈ। ਲਸਣ ਇੱਥੋਂ ਪੱਟ ਲਿਆ ਆਪਾਂ ਨੇ, ਮਿਰਚਾਂ ਲਾਈਆਂ ਹੋਈਆਂ ਸੀ ਲਸਣ ਦੇ ਵਿੱਚ, ਤੇ ਰਮਾਇਆ ਗਾ, ਫਿਰ ਇਹਦੀ ਵੱਟ ਪਊਗੀ। ਆਹ ਜਿਹੜੇ ਕੱਖ ਕੰਡਾ ਜਿਹਾ ਵਿੱਚ ਗੁੱਡਿਆ ਜਾਊ, ਵੱਟ ਇਸ ਕਰਕੇ ਪੈ ਜਾਊਗੀ। ਮੈਂ ਕਈ ਦਿਨ ਹੋ ਗਏ ਵੀਡੀਓ 'ਚ ਬੋਲਿਆ ਸੀਗਾ ਵੀ ਜੇ ਤੁਹਾਡੀ ਜਾਮਣ ਨੇ ਫਲ ਚੱਕ ਲਿਆ ਦੱਸਿਓ, ਪਰ ਸਾਡੀ ਜਾਮਣ ਤੇ ਹੋਰ ਮੈਨੂੰ ਕਿਤੇ ਫਲ ਨਹੀਂ ਨਜ਼ਰ ਆ ਰਿਹਾ। ਤੁਹਾਨੂੰ ਦਿਖਾਉਣੀ ਆ ਵੀ ਐਵੇਂ ਦਾ ਹੀ ਫਲ ਹੁੰਦਾ ਹਨਾ। ਆਹ ਵਾਲੇ ਨਾਲ, ਆਹ ਵਾਲਾ, ਆਹ ਵਾਲਾ ਹੋਆ। ਕਿੱਧਰ ਗਈ ਟਾਹਣੀ ਜੀ? ਆਹ ਸੀ। ਐਵੇਂ ਦਾ ਬਸ ਇਹੀ ਕੁਛ ਦਿਸਿਆ ਮੈਨੂੰ, ਹੋਰ ਕੁਛ ਦਿਸਿਆ ਨਹੀਂ ਹੈਗਾ। ਇਸ ਕਰਕੇ ਬਸ ਆਪਣਾ ਕੰਮ ਚੱਲਦਾ ਗਾ। ਤੇ ਅੱਜ ਸਾਰੇ ਕੰਮ ਨੂੰ ਲੇਟ ਹੀ, ਲੇਟੋ ਲੇਟ ਹੋਵਾਂਗੇ, ਕਿਉਂਕਿ ਤਿਆਰੀ ਵੀ ਕਰਨੀ ਹੈਗੀ ਪ੍ਰੈਸ ਪ੍ਰੋਸ ਦਾ। ਆਥਣੇ ਲਾਈਟ ਆਊਗੀ 5 ਵਜੇ, ਤੇ 5 ਵਜੇ ਆਊਗੀ ਲਾਈਟ, ਫਿਰ ਦੇਖਦੇ ਆਂਗੇ ਵੀ ਕੀ ਕੁਛ ਬਣਦਾ ਗਾ ਕਾਰੋਬਾਰ ਆਪਣਾ। ਚਲੋ ਜੀ, ਫਿਰ ਮਿਲਦੇ ਹਾਂ। ਇਹ ਵੀ ਚੀਰ ਕੇ ਵਿੱਚ ਹੀ ਪਾ ਦਿੱਤੀ ਹੈ। ਚੰਗੀ ਤਰ੍ਹਾਂ ਇਹਨੂੰ ਭੁੰਨਾਂਗੇ, ਤਲਾਂਗੇ ਤੇਲ ਦੇ ਵਿੱਚ ਚੰਗੀ ਤਰ੍ਹਾਂ। ਜਦੋਂ ਪੱਕ ਗਈ, ਫਿਰ ਆਪਾਂ ਮਸਾਲੇ ਪਾ ਦਾਂਗੇ। ਮਿੰਟ ਮਿੰਟ ਤੇ ਹਿਲਾਵਾਂਗੇ। ਧਾਰਾਂ ਦਾ ਟਾਈਮ ਹੋਇਆ ਪਿਆ, ਬਹੁਤ ਹੀ ਕੰਮ ਹੋਇਆ ਪਿਆ। ਕੀ ਕਰੂ, ਪਾਣੀ ਤੇ ਲੱਗੀ ਜਾਂਦੀ ਹੈ। ਬਸ ਧਰ ਕੇ ਆਉਣੀ ਆ, ਧਰਦਾ ਨਹੀਂ ਕਿ ਚਿਣ ਕੇ ਧਰੇਂਗੀ ਗੁਰਮਣ ਸੁਖਮਣ, ਜੇ ਕੋਈ ਰਿਸ਼ਤੇਦਾਰ ਆ ਗਿਆ ਖੋਲ ਲਾਂਗੇ।
ਬਦਾਨਾ। ਲੋ ਜੀ, ਆਪਣੀ ਸਬਜ਼ੀ ਧਰੀ ਹੋਈ ਹੈ ਮਿਕਸ ਸਬਜ਼ੀ, ਤੇ ਜਿਹੜੇ ਕਾਟੀਆਂ ਸਬਜ਼ੀਆਂ ਸੀ ਉਹ ਮੈਂ ਪਾ ਦਿੱਤੀਆਂ ਨੇਗੀਆਂ। ਪਹਿਲਾਂ ਕਰੇਲਾ, ਸ਼ਿਮਲਾ ਮਿਰਚ, ਆਲੂ, ਪਿਆਜ਼, ਇਹ ਭੁੱਜ ਗਿਆ। ਇੰਨੇ ਫਿਰ ਆਪਾਂ ਚੀਰਾਂਗੇ ਪੇਠਾ ਤੇ ਬੈਂਗਣੀ ਰਹੇਗੀ ਤੇ ਗੋਭੀ ਅੱਜ ਹੈ ਨਹੀਂ ਵਿੱਚ ਪਾਉਣ ਨੂੰ। ਬੀਬੀ ਆਈ ਹੈ ਤਲਵੰਡੀ ਤੋਂ। ਬੀਬੀ ਸ਼ਾਪਿੰਗ ਕਰ ਲਈ, ਭਾਂਡੇ ਤੇ ਧਰਨ ਨੂੰ ਅੱਗੀ ਥਾਂ ਨਹੀਂ, ਹੋਰ ਚੱਕ ਲਈ, ਸਮਾਂ ਸਾਂਭ ਤਾਂ ਅੱਗੀ ਨੂੰ ਆਉਂਦੀ। ਆਹ ਤਾਂ ਕੱਪ ਲਿਆਈ ਹੈ ਬੀਬੀ, ਤੇ ਇੱਕ ਇਹ ਚ ਕੰਚ ਦੇ ਗਲਾਸ ਨੇ, ਛੇ ਕੰਚ ਦੇ ਗਲਾਸ ਨੇ, ਛੇ ਕੱਪ ਨੇਗੇ। ਧੰਨਵਾਦ ਬੀਬੀ ਦਾ। ਗੱਲ ਕਰੋ ਉਹੀ ਗੱਲ ਹੈ ਹਨਾ, ਭਾਂਡੇ ਬਹੁਤ ਹੋ ਜਾਂਦੇ ਨੇ ਜੀ, ਫਿਰ ਓਨੀ ਸਾਫ਼ ਕਰਨਾ। ਜਦੋਂ ਆਪ ਸਫਾਈ ਕਰਾਉਂਦੀ ਹੈ ਰਸੋਈ ਦੀ, ਮੇਰੇ ਨਾਲ ਕਹਿੰਦੇ ਹੁਣ ਨੀ ਆਪਾਂ ਭਾਂਡੇ ਲੈਂਦੇ, ਨਹੀਂ ਆਪ ਹੀ ਲੈ ਆਉਂਦੀ ਹੈਗੀ। ਠੀਕ ਹੈ ਜੀ।
ਬੀਬੀ।
ਤਲਵੰਡੀ ਤੋਂ ਆਈ ਹੈ ਬੀਬੀ ਅੱਜ, ਇਕੱਠ ਤੋਂ ਪਹਿਲਾਂ ਪਹਿਲਾਂ ਚਲ ਮੱਥਾ ਟੇਕ ਆਈ। ਤੇ ਆਪਾਂ ਨੇ ਧਰੀ ਹੋਈ ਹੈਗੀ ਸਬਜ਼ੀ, ਸਬਜ਼ੀ ਧਰੀ ਹੋਈ ਹੈ ਮਿਕਸ। ਉਹ ਪਰਸੋਂ ਬਣਾਈ ਸੀ ਔਰ ਉਹ ਨਾ ਵੱਧ ਸੀਗੀ, ਮੈਂ ਰੱਖ ਲਈ ਸੀ।
ਇਹ ਵਿੱਚ ਹੀ ਪਾ ਦੇ ਪੁੱਤ, ਫੁੱਟਣ ਤੋਂ।
ਅਲੱਗ ਅਲੱਗ ਡਿਜ਼ਾਈਨ, ਮੈਂ ਡਿਜ਼ਾਈਨ ਦੇਖਦੀ ਆ।
ਨਾ, ਇੱਕੋ ਹੀ ਆ।
ਨਾ, ਇੱਕੋ ਹੀ ਹੁੰਦੇ ਨੇ ਪੁੱਤ ਸੈੱਟ ਚ ਡਿਜ਼ਾਈਨ ਤਾਂ।
ਆ ਦੇ, ਆ ਦੇ।
ਨਹੀਂ, ਮੈਂ ਕਿਹਾ
ਦੇਖ ਤਾਂ ਲੋ, ਲੈ ਕੱਲੀ ਨਹੀਂ ਬਣਦੀ।
ਕਿ ਹਾਂ ਨੀ ਬੀਬੀ,
ਹਾਂ, ਅੱਡ।
ਇਹ ਅੱਡ ਨੇ, ਤੂੰ ਦੇਖੇ ਨੀ ਉੱਥੇ ਕੁੜੀ ਨੇ ਗੌਰ ਕਰ ਲਈ।
ਨਹੀਂ, ਇਹ ਸੇਮ ਹੀ ਹੁੰਦੇ ਨੇ, ਇੱਕ ਤਿੰਨ ਹੋਣੇ, ਤਿੰਨ ਤਿੰਨ ਹੋਣੇ,
ਨਹੀਂ, ਇਹ ਤਾਂ ਜੋੜੇ ਚੜਾਈ ਤੇ ਸਭ ਦੇ ਹੀ।
ਅੱਛਾ।
ਤਿੰਨ।
ਲੋ ਜੀ, ਰਹਿਰਾਸ ਦਾ ਟਾਈਮ ਪਾਠ ਕਰਨ ਲੱਗ ਗਏ, ਧਾਰਾਂ ਚੋ ਲੀਆਂ। ਤੂੜੀ ਨੂੰ ਤਾਂ ਆਪਣੀ ਹਨੇਰਾ ਹੋਊਗਾ ਹਜੇ, ਪਾਈ ਜਾਂਦੇ ਨੇ ਭਾਈ। ਹਲਦੀ ਵਾਲਾ ਮੰਜਾ ਆਪਾਂ ਅੰਦਰ ਕਰ ਦਾਂਗੇ। ਆਹ ਟਰਾਲੀ ਆਪਣੀ ਖੜੀ ਬਾਹਰ ਚ।
ਜਮੀ ਸਾਰੀ ਹੱਥ ਪੱਕ ਜਾਂਦੇ ਮਾਰੀ ਦੇ ਸਮਾਰ ਝੂਲੇ ਕਲਰ ਤੇੜਾ।
ਔਰ ਇਹ ਟਰਾਲੀ ਤਾਂ ਆਪਣੇ ਬਾਹਰ ਰੋਕੀ ਜਾਂਦੀ ਹੈ ਸਾਰਾ। ਆਪਾਂ ਪਤਾ ਨਹੀਂ ਕੀ ਚਾਚੇ ਕੀ ਪਾਈ ਹੋਈ ਆਪਣੇ ਟਰੈਕਟਰ ਨਾਲ ਹੈ।
ਇਹਦਾ ਬੈਂਗਣੀ ਬਣਾ ਦਿੱਤੀ।
ਆ ਗਈ ਸੁਧਰਨ ਦੁੱਧ ਨੂੰ ਬਾਈ।
ਹਾਂ।
ਲੋ ਜੀ, ਦੁੱਧ ਨੂੰ ਉਬਾਲੀ ਦੇਤੀ, ਤੌੜਾ ਭਰਿਆ ਹੋਇਆ ਪਾਣੀ ਦਾ। ਹੁਣ ਲੱਸੀ ਕਰਨ ਲੱਗ ਗਏ, ਅੱਧਾ ਦੁੱਧ ਅੱਧਾ ਪਾਣੀ।
ਮੈਂ ਚੌਲ ਨਹੀਂ ਬਣਾਏ।
ਫਿਰ ਉਹ ਕਹਿੰਦੇ ਬਣਾਉਣੇ ਨਹੀਂ, ਫਿਰ ਮੈਂ ਬਣਾਏ ਨਹੀਂ। ਤੇ ਆਪਾਂ ਲਾਉਣਾ ਜੀ ਜੋਤ। ਰਹਿਰਾਸ ਦਾ ਟਾਈਮ ਹੋ ਗਿਆ, ਧਾਰਾਂ ਉਧਰ ਚੋਲੇ, ਕਿਉਂਕਿ ਭਾਈ ਤੂੜੀ ਪਾਈ ਜਾਂਦੇ ਨੇ, ਹਜੇ ਕੰਮ ਬਹੁਤ ਸਾਰਾ ਰਹਿੰਦਾ ਵੀ ਉਧਰ ਕੱਖ ਕੰਡਾ ਜਿਹਾ ਰਹਿੰਦਾ, ਤੂੜੀ ਇਕੱਠੀ ਕਰਨ ਵਾਲੀ ਰਹਿੰਦੀ ਹੈ।
ਆ ਜਾਣਾ ਲੈ।
ਤੂੜੀ ਤਾਂ ਇਕੱਠੀ ਤੜਕੀ ਕਰਾਂਗੀ ਮੈਂ। ਵਾਹਿਗੁਰੂ ਵਾਹਿਗੁਰੂ।
ਲੈ ਭਾਈ ਰੋਟੀ ਖਾਓ।
ਮੇਰੀ ਤਾਂ ਪਕਾਈ ਨਾ, ਮੈਂ ਤਾਂ ਖਾਣੀ।
ਮੈਂ ਤਾਂ ਆਪ ਨਹੀਂ ਖਾਣੀ।
ਠੀਕ ਆ, ਅਸੀਂ ਤਿੰਨੇ ਜਣੇ ਖਾ ਲਏ।
ਹੋਰ ਉਹਨੇ ਕੀ ਪਕਾ ਲਈ ਫਿਰ ਐਵੇਂ ਵਾਧੂ। ਪਾਪਾ ਵੀ ਹੈ, ਚਾਰ ਜਣੇ ਹੋ ਤੁਸੀਂ।
ਦੋ ਰੋਟੀਆਂ ਉਹਦੇ ਦੋ ਰੋਟੀ ਜੇ ਖਾਓ, ਉਹ ਵੀ ਤੁਹਾਨੂੰ ਪਤਾ ਕੇ ਬਣਾ ਕੇ ਖਾਓ।
ਸਤਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ, ਕਿਰਪਾ ਕਰੀ, ਮਿਹਰ ਭਰਿਆ ਹੱਥ ਰੱਖੀ ਸਿਰ ਤੇ ਮਾਲਕਾ, ਖੇੜੇ ਸੁੱਖ ਵਿਹੜੇ ਸੁੱਖ। ਲੈ ਪੁੱਤ, ਪਾ ਲਓ ਆਪਣੀ ਦਾਲ ਸਬਜ਼ੀ ਜੋ ਪਾਉਣਾ, ਕੀ ਕੁਛ ਪਾਉਣਾ। ਦੇਖੋ ਜੀ, ਰਹਿਰਾਸ ਦਾ ਟਾਈਮ ਹੋ ਗਿਆ, 6 ਵੱਜ ਗਏ, ਪਰ ਹਜੇ ਤੂੜੀ ਦਾ ਵੱਜ ਜਾਣਗੇ 8, ਬਹੁਤ ਪਈ ਹੈ ਹਜੇ। ਤੇ ਦੂਰ ਕਰਕੇ ਨਾ ਸਰਦਾਰ ਜੀ ਗੇੜੇ ਲਵਾਉਂਦੇ ਨੇ, 20-25 ਪੰਡਾ ਧਰ ਕੇ ਫਿਰ ਉਹ ਟਰਾਲੀ 'ਚ ਤੂੜੀ ਦੀਆਂ ਫਿਰ ਉਹ ਭੂੰਗ 'ਚ ਪਾ ਕੇ ਆਉਂਦੇ ਨੇਗੇ। ਲੇਬਰ ਵਾਲੇ ਵੀ ਖਾਸੇ ਨੇਗੇ, ਨਾਲ ਸਰਦਾਰ ਜੀ ਲੱਗੇ ਨੇਗੇ ਹਨਾ। ਤੇ ਇਸ ਤਰ੍ਹਾਂ ਕੰਮ ਹੁੰਦੇ ਨੇ ਫਿਰ। ਚਲੋ ਜੀ, ਕੋਈ ਗੱਲ ਨਹੀਂ ਹਨਾ, ਆਪਣੀ ਖੇਤ ਵਾਲੀ ਤੂੜੀ ਆ ਜਿਹੜੀ ਉਹ ਸਮਝ ਜੂਗੀ। ਤੇ ਬਸ ਇਸ ਤਰ੍ਹਾਂ ਹੀ ਕੰਮ ਹੋਈ ਜਾਣਗੇ। ਹੁਣ ਬਸ ਧਾਰ ਵਾਲੀਆਂ ਬਾਲਟੀ ਧਾਰ ਵਾਲੀ ਰਹਿ ਗਈ।
ਮੈਂ ਮੱਛਰ ਜੇ ਤੋਂ ਡਰਦਾ ਯਾਰ, ਮੈਂ ਮੱਛਰ ਪਊਗਾ। ਉਹ ਆਈ ਲਿਆਉਣਾ ਯਾਰ, ਤੈਨੂੰ ਪਤਾ ਸਰਦਾ ਨਹੀਂ, ਤੜਕੇ ਸੁਨੇਹਾ ਜਾਣਾ ਪੈ ਗਿਆ।
ਚਾਹ ਪੀਣੀ ਆ ਭਾਈ, ਚਾਹ ਬਣਾ ਦੇਣੇ,
ਨਾ ਨਾ ਭਾਈ, ਉਹਦੇ ਪਾਸੇ ਰਹੋ।
ਚਾਹ ਬਣਾ ਦੇਣੇ। ਜੇ ਪੀਣੇ ਹਨੇਰਾ ਹੋ ਜੂ ਕੰਮ ਕਰਦੇ ਨੂੰ।
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਈ।
ਲੋ ਜੀ, ਆਪਾਂ ਬਾਲਟੀ ਮਾਰ ਦੇਣੀ ਧਾਰ ਵਾਲੀ, ਧਾਰ ਕੱਢ ਲਈਏ। ਬੀਬੀ ਬਣਾਉਣੀ ਅੰਦਰ ਰੋਟੀ। ਹੁਣ ਤੂੜੀ ਤਾੜੀ ਤਾਂ ਸਵੇਰੇ ਹੀ ਇਕੱਠੀ ਹੋਊਗੀ, ਕਿਉਂਕਿ ਹਜੇ 8 ਵੱਜਣਗੇ, 6:45 ਹੋ ਗਏ, 8 8:30 ਵੱਜ ਜਾਣਗੇ ਤੂੜੀ ਢੋਂਦਿਆਂ ਨੂੰ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇ ਤੇ ਸਾਰੇ ਕੰਮ ਹੋ ਗਏ ਨੇਗੇ। ਬੀਬੀ ਰੋਟੀ ਬਣਾ ਰਹੀ ਹੈ, ਸੁਖਮਨ ਹੋਰੀਂ ਖਾ ਲੈਣਗੀਆਂ, ਮੈਂ ਤਾਂ ਸੁਨੇਹਾ ਖਾ ਲੈਣੀ ਹੁੰਦੀ ਆ 4 ਵਜੇ ਰੋਟੀ, 4:30। ਤੇ ਤੂੜੀ ਵਾਲੇ ਭਾਈਆਂ ਨੂੰ ਵੀ ਹਨੇਰਾ ਹੋ ਜਾਊਗਾ। ਆਪਾਂ ਸਾਰੇ ਕੰਮ ਕਰ ਲਏ ਨੇਗੇ ਤੇ ਪਤਾ ਹੀ ਆ ਹੁਣ ਆਪਣੀ ਪੁਰਾਣੀ ਤੂੜੀ ਪਿਛਲੇ ਸਾਲ ਵਾਲੀ ਆਪਾਂ ਨੇ ਵੇਚ ਦਿੱਤੀ ਹੈ ਤੇ ਨਵੀਂ ਨੂੰ ਥਾਂ ਕਰ ਲਿਆ ਹੈਗਾ ਤੇ ਨਵੀਂ ਆਪਾਂ ਪਾ ਲਵਾਂਗੇ ਤੂੜੀ। ਵਾਹਿਗੁਰੂ ਸਾਰਿਆਂ ਦੀ ਹਾੜੀ ਦੀ ਫਸਲ ਹੈ ਜਿਹੜੀ ਉਹ ਹਨਾ ਵਧੀਆ ਵੱਢੀ ਜਾਵੇ, ਵਧੀਆ ਕੱਢੀ ਜਾਵੇ, ਵਧੀਆ ਝਾੜ ਹੋਵੇ ਸਭ ਦਾ। ਤੇ ਉਡੀਕਦਿਆਂ ਨੂੰ 6 ਮਹੀਨਿਆਂ ਦੀ ਫਸਲ ਆਉਂਦੀ ਹੈ ਜੀ ਹਨਾ। ਤੇ ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੰਮੀ, ਇਹ ਤਾਲਾ ਟੁੱਟ ਗਿਆ।
ਟੁੱਟ ਗਿਆ ਪੁੱਤ ਹੋਰ।